ਨਹੀਂ ਵੀਰ, ਜੇ ਤੇਰੇ 'ਚ ਸਿਆਣਪ ਹੋਵੇ ਨਾ ਤੇ ਤੂੰ ਆਪਣੀ ਵਹੁਟੀ ਨੂੰ ਢੱਕ ਕੇ ਰੱਖੇ, ਤੂੰ ਭਰਾ ਦੇ ਖਿਲਾਫ ਨਾ ਭੜਕਾਵੇਂ ਉਹਨੂੰ। ਇਹ ਉਮੀਦਾਂ ਨਹੀਂ ਤੇਰੇ ਤੋਂ ਹੈਗੀਆਂ ਮੈਨੂੰ।
ਮੈਂ ਮੈਂ ਭਰਾਵਾ ਕੀ ਭੜਕਾਇਆ ਵਾ? ਤੇਰੀ ਵਹੁਟੀ ਉਹਦੇ ਵੱਲ ਵਹਿੰਦੀ ਰਹਿੰਦੀ ਆ ਵੀ ਹੁਣ ਕੀ ਕਰਦੀ ਪਈ ਆ, ਹੁਣ ਕੀ ਕਰਦੀ ਪਈ ਆ। ਚੌਵੀ ਘੰਟੇ ਤੇ ਧਿਆਨ ਉਹਦਾ ਮੇਰੀ ਵਹੁਟੀ 'ਚ ਹੁੰਦਾ ਵਾ।
ਜੇ ਮੇਰੀ ਵਹੁਟੀ ਵੇਂਦੀ ਹੈ ਤਾਂ ਉਹਦਾ ਧਿਆਨ ਹੀ ਰੱਖਦੀ ਤੇਰੀ ਵਹੁਟੀ ਦਾ। ਉਹਨੂੰ ਉਹਨੂੰ ਨਾ ਤੇਰੀ ਵਹੁਟੀ ਨੂੰ ਉਦਾਂ ਹੰਕਾਰ ਬੜਾ ਆ ਕਿ ਮੈਂ ਵੱਡੀ ਆ, ਤੂੰ ਭਾਵੇਂ ਵੱਡਾ ਮੇਰੇ ਤੋਂ ਉਮਰ 'ਚ, ਪਰ ਮੈਂ ਤੈਨੂੰ ਸੱਚੀ ਦੱਸਾਂ, ਸਾਡੀ ਮਾਂ ਨੇ ਨਾ ਤਾਂ ਸਾਡੇ ਦੋਵਾਂ ਭਰਾਵਾਂ ਦਾ ਵਿਆਹ ਕੀਤਾ ਕਿ ਇਹਨਾਂ ਦੀਆਂ ਵਹੁਟੀਆਂ ਸੋਖ ਲੈਣ, ਇੱਕ ਦੂਜੇ ਦੀਆਂ ਲੱਤਾਂ ਖਿੱਚਣਾ। ਮੇਰੀ ਮੰਮੀ ਨੇ ਤਾਂ ਨਹੀਂ ਵਿਆਹ ਕੀਤਾ, ਉਹ ਪੁੱਛਦੀ ਗਿੱਛਦੀ ਨਹੀਂ ਸਾਨੂੰ। ਅੱਜ ਵੀਰ ਮੈਂ ਫੈਸਲਾ ਕਰ ਲਈ, ਹਾਏ ਹਾਏ ਕੁਰਸੀ ਗਿੱਲੀ ਸੀ। ਅੱਜ ਵੀਰੇ ਮੈਂ ਫੈਸਲਾ ਕਰ ਲਈ, ਤੂੰ ਵੱਖਰਾ ਜਾ, ਮੈਂ ਵੱਖਰਾ ਹੋ ਜਾਣਾ, ਇੱਕ ਇੱਕ ਚੀਜ਼ ਵੰਡ ਲੈਨੇ ਆ, ਸੌਖੀ ਹੋ ਜੇ ਤੇਰੀ ਵਹੁਟੀ ਵੀ ਤੇ ਮੇਰੀ ਵਹੁਟੀ ਤਾਂ ਉਦਾਂ ਵਿਚਾਰੀ ਸੌਖੀ ਨਹੀਂ ਆ। ਹੁਣ ਭਾਵੇਂ
ਤੂੰ ਹੁਣ ਦੱਸ ਦੇ ਵੀ ਤੂੰ ਇੱਧਰ ਜਾਂਦਾ ਹੈਗਾ ਤੇ ਮੈਂ ਮਗਰ ਮਗਰ ਐ ਵੇਂਦਾ ਰਹੂੰਗਾ, ਤੂੰ ਇੱਥੇ ਬਹੇਗਾ, ਮੈਂ ਐ ਵੇਂਦਾ ਰਹੂੰਗਾ, ਠੀਕ ਆ? ਤੂੰ ਕੋਈ ਚੀਜ਼ ਫੜ ਲੱਗਣੀ ਆ, ਮੈਂ ਐ ਪਿੱਛੇ ਵੇ- ਵੇਂਦਾ ਰਹੂੰਗਾ। ਤੇਰੀ ਵਹੁਟੀ ਦੇ ਕੰਮ ਇਹੋ ਹੀ ਆ। ਮੇਰੀ ਵਹੁਟੀ ਵਿਚਾਰੀ ਕਿਤੇ ਕੋਈ ਖਾਣ ਵੀ ਲੱਗਦੀ ਨਾ ਐ ਕਰਕੇ ਤੇ ਉਹਨੂੰ ਆਵਾਜ਼ ਚੱਲ ਜਾਂਦੀ ਤੇਰੀ ਵਹੁਟੀ ਨੂੰ, ਤੇ ਉਸੇ ਲੈਣ ਕੇ ਕਹਿੰਦੀ, ਭਾਬੀ ਜੀ ਕੀ ਕਰਨ ਲੱਗੇ ਜੀ?
ਤੇਰੀ ਵਹੁਟੀ ਤੇ ਉਹ ਸ਼ੱਕ ਪਤਾ ਕਿਉਂ ਕਰਦੀ ਆ? ਉਹਨੂੰ ਤੇਰੀ ਵਹੁਟੀ ਤੇ ਸ਼ੱਕ ਆ ਕਿਉਂਕਿ ਉਹਦਾ ਨਿਊਡਲ ਖਾ ਗਈ ਆ। ਸਰਪੰਚ ਸਾਹਿਬ ਆ ਗਈ, ਇਹ ਫੈਸਲਾ ਕਰਨਗੇ ਸਾਡਾ। ਵੀਰੇ ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਆ, ਤੁਸੀਂ ਤੁਰ ਕੇ ਆਏ ਜੇ ਸਾਡੇ ਕੋਲ ਅਠਾਰਾਂ ਕਿਲੋਮੀਟਰ ਚੱਲ ਕੇ। ਸਰਪੰਚ ਸਾਹਿਬ ਸਵੇਰ ਦੇ ਤੁਰੇ ਹੁਣ ਪਹੁੰਚੇ ਆ। ਮੇਰੇ ਵੀਰ ਸਰਪੰਚ ਸਾਹਿਬ, ਇਹ ਤੇ ਨਾ ਆਪਣੀ ਨਹੀਂ ਬਣਦੀ, ਨਾ ਬਣਦੀ ਜਿਹਦੀ ਵਹੁਟੀ ਨਾ। ਪਹਿਲਾਂ ਬੈਠੋ, ਆਓ ਇੱਥੇ
ਕਾਕਾ, ਗੱਲ ਕੀ? ਗੱਲ ਦੱਸੋ ਮੈਨੂੰ ਗੱਲ।
ਸਰਪੰਚ ਸਾਹਿਬ ਇੱਥੇ ਬੈਠੋ।
ਇੱਥੇ ਬੈਠੋ ਸਰਪੰਚ ਸਾਹਿਬ। ਗਿੱਲੀ ਆ ਨਾ ਕੁਰਸੀ?
ਕਾਕਾ ਗਿੱਲੀ ਆ।
ਆ ਇੱਧਰ ਬਹਿ ਜਾਓ, ਮੇਰੀ ਵੀ ਗਿੱਲੀ ਹੋ ਗਈ ਪੈਂਟ, ਇੱਧਰ ਬਹਿ ਜਾਓ। ਇਹ ਵੀ ਗਿੱਲੀ ਆ?
ਆ ਨਹੀਂ, ਆ ਸਹੀ ਆ।
ਆਹੋ, ਇ- ਇੱਧਰ ਇੱਧਰ ਸਰਪੰਚ ਸਾਹਿਬ, ਆਪਾਂ ਸਰਪੰਚ ਸਾਹਿਬ, ਸਰਪੰਚ ਸਾਹਿਬ ਦੀ ਤਾਂ ਇੱਕ ਟਿਕਣ ਨਹੀਂ ਡਈ।
ਬਾਬੋ। ਹਾਂਜੀ।
ਸਰਪੰਚ ਸਾਹਿਬ, ਆਪਾਂ ਆਪਣਾ ਫੈਸਲਾ, ਤੁਸੀਂ ਸਾਡਾ ਫੈਸਲਾ ਕਰਾਓ। ਮੈਂ ਨਹੀਂ ਆਪਣੇ ਭਰਾ ਨਾਲ ਰਹਿਣਾ ਤੇ ਨਾ ਮੈਂ ਇਹਦੀ ਵਹੁਟੀ ਨਾਲ ਰਹਿਣਾ। ਵੇਖੋ ਜੀ, ਸਾਡਾ ਰੋਜ਼ ਹੀ ਕਲੇਸ਼ ਪੈਂਦਾ ਆ। ਰੋ-
ਕਾਕਾ, ਹੋਇਆ ਕੀ? ਗੱਲ ਦੱਸੋ ਮੈਨੂੰ।
ਕਲੇਸ਼ ਕੀ ਆ ਸਰਪੰਚ ਸਾਹਿਬ? ਤੁਸੀਂ ਵੇਖੋ, ਸਿਆਣੇ ਬਿਆਣੇ ਹੈਗੇ ਤੁਸੀਂ, ਕੋਈ ਚੀਜ਼ ਘਰ ਦੇ ਵਿੱਚ ਖਾਣੀ ਹੁੰਦੀ ਆ, ਠੀਕ ਆ? ਤੇ ਜੇ ਤੁਹਾਡੇ ਵੱਲ ਕੋਈ ਵੇਖੀ ਜਾਊਗਾ ਕਿੰਨੀ ਖਾਣ ਲੱਗਾ ਵਾ, ਕਿਉਂ ਖਾਣ ਲੱਗਾ ਵਾ, ਹਰ ਵੇਲੇ ਤੁਹਾਨੂੰ ਚੌਵੀ ਘੰਟੇ ਤੁਹਾਨੂੰ ਵੇਂਦਾ ਰਹੂਗਾ, ਤੇ ਗਲਤ ਗੱਲ ਨਹੀਂ ਕਿ ਤੁਸੀਂ ਦੱਸੋ।
ਸਰਪੰਚ ਸਾਹਿਬ, ਇਹਦੀ ਵਹੁਟੀ ਨੇ ਮੈਂ ਮੈਂ ਨਾ ਵੀ ਆਪਣਾ ਢਿੱਡ ਆਪਣਾ ਆਪਣਾ ਕੱਪੜਾ ਚੁੱਕਿਆ ਤਾਂ ਆਪਣਾ ਢਿੱਡ ਨੰਗਾ ਹੁੰਦਾ ਮੇਰੀ ਤੇ ਉਹ ਗੱਲ ਬਣਦੀ ਚ ਟੱਚਾ ਆ। ਸਰਪੰਚ ਦੇ ਸਾਹਮਣੇ ਹੁਣ ਮੈਨੂੰ ਸਾਰੀਆਂ ਘਰ ਦੀਆਂ ਗੱਲਾਂ ਖੋਲਣੀਆਂ ਪੈਣੀਆਂ ਆ।
ਸਰਪੰਚ ਸਾਹਿਬ ਵੱਲੋਂ ਤੁਹਾਨੂੰ ਮੂੰਹ ਤੇ ਟੁੱਚਾ ਕਿਹਾ ਗਿਆ ਜੀ।
ਕਾਕਾ, ਏਦਾਂ ਨਹੀਂ ਕਹਿਣਾ।
ਭਾਜੀ ਐਗਜ਼ਾਮਪਲ ਦਿੱਤੀ ਸਰਪੰਚ ਸਾਹਿਬ, ਤੁਹਾਡੀ ਐਗਜ਼ਾਮਪਲ ਦਿੱਤੀ, ਤੁਸੀਂ ਟੁੱਚੇ ਥੋੜੀ ਬਣ ਗਏ ਜੇ, ਭਾਵੇਂ ਤੁਸੀਂ ਹੈ ਟੁੱਚੇ ਜੇ।
ਹਾਂਜੀ।
ਵੇਖੋ, ਨਹੀਂ ਸਰਪੰਚ ਸਾਹਿਬ ਮੇਰੀ ਗੱਲ ਸੁਣੋ, ਇਹਦੀ ਵਹੁਟੀ ਨੇ ਮੇਰੀ ਵਹੁਟੀ ਦੇ ਨਿਊਡਲ ਖਾ ਲਏ ਚੋਰੀ।
ਓਏ
ਹੁਣ ਇਹਦੀ ਵਹੁਟੀ ਤੇ ਮੇਰੀ ਵਹੁਟੀ ਕਰਦੀ ਸ਼ੱਕ, ਦੱਸੋ ਗਲਤ ਆ? ਅਗਲੀ ਦੇ ਨਿਊਡਲ ਖਾ ਗਈ ਆ।
ਯਾਰ, ਤੇਰੀ ਵਹੁਟੀ ਨੇ ਨੂਡਲ ਕਿਉਂ ਖਾਧੇ ਸੀ ਵਹੁਟੀ ਨੇ?
ਹਾਂ, ਆਹ ਬਣੀ ਗੱਲ। ਹੂੰ।
ਇਹਦੇ ਕੋਲ ਕੀ ਪ੍ਰੂਫ ਹੈ ਕਿ ਮੇਰੀ ਵਹੁਟੀ ਨੇ ਨੂਡਲ ਖਾਦੇ ਆ?
ਦੱਸ ਵੀ ਕਾਕਾ।
ਭਾਈ ਦੱਸੋ, ਉਹ ਬ- ਵਿਚਾਰੀ ਹੱਗ ਕੇ ਤੇ ਫੋਟੋ ਖਿੱਚ ਲੈਂਦੀ ਵੀ ਇਹਨੇ ਵਹੁਟੀ ਨੇ ਖਾਦੇ ਆ ਤੇ ਆਹ ਸਬੂਤ ਆ। ਇਹਨੂੰ ਸ਼ਰਮ ਚਾਹੀਦੀ ਆ, ਖਾਦੇ ਨੇ ਇਹਦੀ ਵਹੁਟੀ ਨੇ। ਸਰਪੰਚ ਸਾਹਿਬ ਮੇਰੀ ਗੱਲ ਸੁਣੋ, ਸਾਡਾ ਨਿਆਂ ਤੁਸੀਂ ਕਰ ਦੋ, ਮੈਂ ਨਹੀਂ ਇਹਦੇ ਨਾਲ ਰਹਿਣਾ, ਨਾ ਇਹ ਸਾਡੇ ਘਰ ਰਵੇ, ਸਾਡੀ ਵੰਡ ਕਰਾ ਦਿਓ। ਇਹ ਆਪਣੇ ਘਰ ਖੁਸ਼ ਰਵੇ ਤਾਂ ਅਸੀਂ ਆਪਣੇ ਘਰ।
ਕਾਕਾ, ਕੱਲੇ ਨਿਊਡਲ ਦੇ ਕਾਰਨ ਨਾ ਨਾ ਲੜੋ, ਤੁਸੀਂ ਦੋਵੇਂ ਨਿਊਡਲ ਦੇ ਕਾਰਨ ਲੜਨ ਦੇ ਹੋ। ਨਿਊਡਲ
ਗੋਲ ਗੱਪਿਆਂ ਕਰਕੇ ਵੀ ਉਦੋਂ ਹੋਈ ਸੀ ਲੜਾਈ, ਸਿਆਪਾ ਹੀ ਖਾਣ ਪੀਣ ਦਾ ਸਾਡੇ ਘਰ। ਸਰਪੰਚ ਸਾਹਿਬ ਦੱਸ, ਹੁਣ ਬੋਲਦਾ ਨਹੀਂ ਸਰਪੰਚ ਸਾਹਿਬ।
ਤੇ ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਤੁਸੀਂ ਆਪ ਨਿਆਂ ਕਰੋ।
ਤੁਸੀਂ ਆਪਣਾ
ਤੁਸੀਂ ਮੇਰੀ ਵਹੁਟੀ ਦਾ ਭਾਰ ਤੋਲ ਕੇ ਵੇਖ ਲਓ, ਉਹ ਹੈਗੀ ਸੱਠ ਕਿਲੋ ਦੀ, ਜਿਹੜੀ ਇਹਦੀ ਵਹੁਟੀ ਆ ਉਹ ਹੈਗੀ ਪਚਾਸੀ ਕਿਲੋ ਦੀ।
ਤੱਕਤੀ ਊ ਤੱਕਤੀ ਮੇਰੀ ਵਹੁਟੀ ਇਹਨੇ ਤੱਕਤੀ ਊ, ਮੇਰੀ ਵਹੁਟੀ ਤੇ ਨਿਗਾਹ ਰੱਖਦਾ ਏ।
ਇਹ ਲੋਕਾਂ ਤੇ ਵੋਟੀ
ਇੱਥੋਂ ਪਤਾ ਲੱਗਦਾ ਕੌਣ ਜ਼ਿਆਦਾ ਖਾਂਦਾ ਵਾ।
ਨਹੀਂ ਭਾਜੀ, ਉਹ ਹੈਲਦੀ ਥੋੜੀ ਜੀ ਸਰਪੰਚ ਸਾਹਿਬ, ਉਹ ਥੋੜੀ ਹੈਲਦੀ ਆ। ਇਹ ਸਰ ਗਿਆ, ਉਹ ਸੁੱਕ ਜੇ, ਇਹਦੇ ਵਾਂਗੂ ਮਰ ਜੇ ਉਹ ਹੈ, ਇਹਦੇ ਵਾਂਗੂ ਸੁਕੜੀ ਜੀ ਬਾਤ ਸਰਪੰਚ ਵਾਂਗੂ।
ਸਰਪੰਚ
ਮੈਂ ਕੀ ਕੀਤਾ?
ਸਰਪੰਚ ਸਾਹਿਬ, ਤੁਸੀਂ ਫੈਸਲਾ ਕੀਤਾ, ਕਰਾਓ ਸਾਡਾ।
ਸਰਪੰਚ ਸਾਹਿਬ, ਜੇ ਤੁਸੀਂ ਫੈਸਲਾ ਕਰਾਉਣਾ ਨਾ ਤੇ ਨਿਆਂ ਦੀ ਤਕੜੀ ਦੇ ਵਿੱਚ ਕਰਿਓ, ਕੋਈ ਐ ਪਲੜਾ ਜਿਹੜਾ ਭਾਰਾ ਹੋਣਾ ਨਾ, ਇਹ ਬਰਾਬਰ ਦਾ ਕਰਿਓ,
ਮੈਂ ਕਿਹਾ ਫੈਸਲਾ ਇਹੋ ਜਿਹਾ ਕਰਾਂਗੇ, ਦੋਵੇਂ ਪਾਸੇ ਗੱਲ ਬਰਾਬਰ ਦੀ ਹੋਊਗੀ।
ਤੇ ਕਰਨੀ ਕਰੋ ਸਰਪੰਚ ਸਾਹਿਬ, ਕਰੋ ਨਾ ਫਿਰ।
ਐ ਬਰਾਬਰ ਦੀ ਹੋਣੀ ਚਾਹੀਦੀ ਐ ਕਰਕੇ।
ਕਰਦੇ ਆ ਕਰਦੇ ਆ ਤੁਸੀਂ ਪਹਿਲਾਂ ਦੱਸੋ, ਤੁਹਾਡੀ ਵਹੁਟੀ ਨੇ ਇਹਨਾਂ ਦੇ ਨੂਡਲ ਕਿਉਂ ਖਾਂਦੇ?
ਹਾਂ,
ਕੋਈ ਇਹ ਨੂਡਲ ਵਾਲੀ ਕੋਈ ਗੱਲ ਨਹੀਂ ਗੀ। ਤੁਹਾਨੂੰ ਮੈਂ ਇਹ ਕਹਿਤਾ ਵੀ ਮੇਰੀ ਵਹੁਟੀ ਸਮਾਨ ਲੈ ਕੇ ਆਉਂਦੀ ਹੈ, ਮੈਂ ਗਰੋਸਰੀ ਕਰਦਾ ਜਦੋਂ, ਠੀਕ ਆ, ਆਪਾਂ ਇੱਕੋ ਰਸੋਈ ਦੇ ਵਿੱਚ ਸਾਰਾ ਸਮਾਨ ਰੱਖੀਦਾ ਵਾ।
ਅੱਛਾ,
ਆਪਾਂ ਇਹ ਵੀ ਕਹਿ ਦਿੰਦਾ ਵੀਰ ਜੀ ਜੋ ਤੁਸੀਂ ਖਾਣਾ ਵਾ ਤੇ ਖਾ ਪੀ ਲਓ। ਇਹਦੀ ਵਹੁਟੀ ਤੇ ਭਾਜੀ ਚੌਵੀ ਘੰਟੇ ਜਦੋਂ ਵੇਖੋਗੇ ਨਾ, ਹੁਣ ਵੀ ਰਸੋਈ 'ਚ ਜਾ ਕੇ ਵੇਖ ਲਓ, ਕੋਈ ਨਾ ਕੋਈ ਖਾਣ ਦੀ ਹੋਊਗੀ।
ਨਹੀਂ ਇਹਦਾ ਖਾਂਦੀ ਆ ਹੈ, ਉਹ ਆਪ ਦਾ ਖਾਂਦੀ ਆ, ਮੈਂ ਉਹਦਾ ਮਰਦ ਕਮਾ ਕੇ ਲਿਆਂਦਾ। ਅਸੀਂ ਸਰਪੰਚ ਸਾਹਿਬ, ਮੇਰਾ ਖਾਂਦੀ ਆ, ਇਹਦਾ ਖਾਂਦੀ ਆ, ਇਹ ਤੱਕਦਾ ਆ। ਉਹਨੂੰ ਪਰਸੋਂ ਵੀ ਟੱਟੀਆਂ ਲੱਗ ਗਈਆਂ, ਇਹ ਕਿਉਂ ਤੱਕਦਾ ਉਹਨੂੰ?
ਤੇ ਸਰਪੰਚ ਸਰਪੰਚ ਸਾਹਿਬ, ਜੇ ਮੇਰੀ ਵਹੁਟੀ ਨੇ ਨੂਡਲ ਖਾ ਹੀ ਲਿਆ ਤੇ ਫਿਰ ਕਿਹੜੀ ਵੱਡੀ ਗੱਲ ਆ?
ਤੇ ਮੰਗ ਕੇ ਖਾਵੇ ਨਾ, ਮੇਰੀ ਵਹੁਟੀ ਤੇ ਚੋਰੀ ਖਾਦੇ ਆ। ਉਹਨੂੰ ਨਾ ਮੇਰੀ ਵਹੁਟੀ ਨੂੰ ਨਿਊਡਲ ਖਾਣ ਦੀ ਆਦਤ ਦਰਅਸਲ, ਰੋਜ਼ ਸ਼ਾਮੀ ਮੈਂ ਉਹਦੇ ਲਈ ਨਿਊਡਲ ਲਿਆਉਣਾ ਹੈ। ਇਹਦੀ ਵਹੁਟੀ ਮੰਗ ਕੇ ਖਾਂਦੀ, ਉਹਨੇ ਦੇਣੇ ਸੀ, ਅਗਲੀ ਨੇ ਮੰਗ ਕੇ ਨਹੀਂ ਖਾਦੇ, ਐਂ ਝਪੱਟਾ ਮਾਰ ਕੇ ਆਉ ਖਾ ਗਈ।
ਆਹ ਤੇ ਗੱਲ ਮਾੜੀ ਯਾਰ ਤੇਰੀ ਵਹੁਟੀ ਦੀ।
ਸਰਪੰਚ ਸਾਹਿਬ ਤੁਸੀਂ ਸਰਪੰਚ ਸਾਹਿਬ ਤੁਸੀਂ ਬਿਨਾਂ ਵੇਖੇ ਕਿਵੇਂ ਗੱਲ ਕਰ ਸਕਦੇ ਜੀ?
ਬਿਨਾਂ ਵੇਖੇ ਕਿ ਉਹ ਸਰਪੰਚ ਦੇ ਸਾਹਮਣੇ ਖਾਂਦੀ ਹੈ, ਜਿਹਨੂੰ ਆਪ ਦਾ ਆਪ ਨਹੀਂ ਪਤਾ। ਸਰਪੰਚ ਤੇ ਆਪ ਜਨਾਨੀ ਆਪਣੀ ਕੁਝ ਪੈੜਾ ਖਾਂਦਾ ਹੈ, ਉਹਨੇ ਕਦੀ ਬਾਹਰ ਆਣ ਕੇ ਰੌਲਾ ਪਾਇਆ? ਤੂੰ ਘਰ ਦੇ ਭੇਦ ਦਿਆ ਖੋਲ।
ਇਹੋ ਜਿਹੇ ਫਿਰ ਇਹੋ ਜਿਹੇ ਸਰਪੰਚ ਨੂੰ ਆਪਾਂ ਘਰੇ ਵਾੜੇ ਕਿਉਂ ਆ?
ਓ ਯਾਰ, ਤੂੰ ਮੇਰੀ ਗੱਲ ਕਿਉਂ ਕਰਨ ਡਿਆ? ਓ ਯਾਰ, ਤੂੰ ਮੇਰੀ ਗੱਲ ਕਿਉਂ ਕਰਨ ਡਿਆ?
ਸਰ ਸਰਪੰਚ ਸਾਹਿਬ, ਗੁੱਸਾ ਕਿਉਂ ਕਰਦੇ ਜੇ ਤੁਸੀਂ? ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਮੈਂ ਵੈਸੇ ਐਗਜ਼ਾਮਪਲ ਦਿੱਤੀ ਆ ਕਿ ਘਰ ਦੇ ਭੇਤ ਨਹੀਂ ਕੱਢੀ ਦੇ ਹੁੰਦੇ ਬਾਹਰ।
ਨਹੀਂ ਦੇਣੀ ਐਗਜ਼ਾਮਪਲ ਇਹੋ ਜਿਹੀ, ਨਹੀਂ ਦੇਣੀ, ਬੈਡ ਇੰਪ੍ਰੈਸ਼ਨ ਪੈਂਦਾ।
ਇਹ ਸਰ- ਸਰਪੰਚ, ਤੂੰ ਮੇਰੀ ਗੱਲ ਤੋਂ ਫੈਸਲਾ ਜਿਹੜਾ ਕਰਾਉਣਾ ਉਹ ਕਰਾ ਕਰਾ ਸਰਪੰਚ, ਆਪਾਂ ਤੇਰੇ ਨਾਲ ਨਹੀਂ ਵੀਰੇ ਰਹਿਣਾ।
ਮੇਰੀ ਗੱਲ ਸੁਣ ਵੀਰ, ਆਪਾਂ ਭਰਾ ਭਰਾਵਾਂ, ਆਪਾਂ ਕਾਹਤੋਂ ਲੜਦੇ ਆ? ਇਹ ਸਰਪੰਚ ਹੀ ਗਲਤ ਹੈਗਾ ਵਾ, ਇਹਨੂੰ ਫੈਸਲਾ ਕਰਾਉਣਾ ਨਹੀਂ ਆਉਂਦਿਆ।
ਨਹੀਂ ਵੀਰ, ਮੈਂ ਕੀ ਕੀਤਾ?
ਹਾਂ
ਮੈਂ ਤਾਂ ਤੁਹਾਡਾ ਫੈਸਲਾ ਕਰਾਉਣਾ।
ਜਿੰਨੀ ਬਹਿਸ ਜਿੰਨੀ ਬਹਿਸ ਤੂੰ ਕਰ ਲਈ ਹੈ, ਜਿੰਨੀ ਬਹਿਸ ਮੈਂ ਕਰ ਲਈ ਹੈ, ਸਰਪੰਚ ਆਣ ਕੇ ਚਾਹ ਚੂ ਪੀ- ਇਹਨੂੰ ਚਾਹ ਚੂ ਦਾ ਲਾਲਚ ਹੋਣਾ ਯਾਰ, ਚਾਹ ਪਿਆ ਦੇ ਇਹਨੂੰ ਯਾਰ। ਇਹ
ਹਾਂ, ਇਹ ਇਹ ਨਾ ਸਾਡੀ ਲੜਾਈ ਕਰਾ ਕੇ ਨਾ, ਅਸਲ 'ਚ ਇਹ ਚਾਹੁੰਦਾ ਸੀ ਕਿ ਜਿਹੜੇ ਮੈਂ ਉਤਲੇ ਪੁਤਲੇ ਪੈਸੇ ਫੈਸਲਾ ਕਰਾ ਕੇ ਲੈ ਲਾਂ ਇਹਨਾਂ ਕੋ, ਤੇ ਇਹਨਾਂ ਦਾ ਮੈਂ ਫੈਸਲਾ ਮਾੜਾ ਮੋਟਾ ਕਰਾ ਦਾਂ।
ਇਹ ਮੈਨੂੰ ਲੱਗਦਾ ਭੁੱਖਾ ਨੰਗਾ ਹੈਗਾ ਸਰਪੰਚ, ਇਹ ਪੈਸੇ ਖਾਣ ਦਾ ਮਾਰਾ ਇੱਥੇ ਆਇਆ ਹੀ। ਇਹਨੇ ਸਾਡਾ ਸਰਪੰਚ ਨੇ ਕੀ ਫੈਸਲਾ ਕਰਾਉਣਾ ਵਾ?
ਹਾਂ, ਨਹੀਂ ਕਰਾਉਣਾ।
ਇਹ ਤੇ ਆਪ ਮੈਨੂੰ ਲੱਗਦਾ ਵਾ ਤੂੰ ਯਾਰ,
ਸਰਪੰਚ ਸਾਹਿਬ, ਤੁਸੀਂ ਨਿਕਲੋ ਭਾਈ। ਸਰਪੰਚ ਸਾਹਿਬ, ਤੁਸੀਂ ਫੈਸਲਾ ਨਹੀਂ ਕਰਾ ਸਕਦੇ।
ਏਦਾਂ ਨਾ ਕਰੋ, ਮੈਂ ਤੁਹਾਡਾ ਨਿਊਡਲ ਦਾ ਫੈਸਲਾ ਕਰਾਉਣ ਆਇਆ, ਤੁਸੀਂ ਮੈਨੂੰ ਏਦਾਂ ਕਰੋ।
ਸਾਨੂੰ ਤੇਰੇ ਤੇ- ਸਾਨੂੰ ਤੇਰੇ ਫੈਸਲੇ ਦੀ ਕੋਈ ਲੋੜ ਨਹੀਂ ਗੀ, ਇੱਥੋਂ ਭੱਜ ਜਾ।
ਹਾਂ ਸਰਪੰਚ ਸਾਹਿਬ, ਵੇਖੋ ਜੀ, ਤੁਸੀਂ ਆਪਣਾ ਘਰ ਸੰਭਾਲੋ, ਸਾਡੇ ਕੀ, ਅਸੀਂ ਤੇ ਇਕੱਠੇ ਰਹਿੰਦੇ ਹੀ ਆ।
ਹਾਂ, ਅਸੀਂ ਤੇ ਭਰਾ ਭਰਾ ਇਕੱਠੇ ਰਹਿ ਪਾਂਗੇ। ਇੱਕ ਨੂਡਲ ਦਾ ਪੈਕਟ ਮੈਂ ਲਿਆ ਦੂੰਗਾ ਇਹਨੂੰ, ਕੋਈ ਗੱਲ ਨਹੀਂ।
ਚੱਲ ਨਿਕਲ ਮੇਰਾ ਵੀਰ, ਯਾਰ ਨਿਕਲ ਬਾਹਰ, ਚੱਲ ਚੱਲ।
ਹਾਂ, ਸਾਡੀ ਏਡੀ ਕੋਈ ਗੱਲ ਹੈ ਨਹੀਂ ਵੈਸੇ।
ਇਹ ਲੋਕਾਂ ਦੇ ਘਰ ਕਲੇਸ਼ ਪਾਉਂਦਾ ਆ।
ਬਸ ਭਰਜਾਈ ਨੂੰ ਕਹੀ ਵੀ ਨਿਊਡਲ ਪੁੱਛ ਕੇ ਖਾਇਆ ਕਰੇ।
ਉਹ ਕੋਈ ਚੱਕਰ ਨਹੀਂ, ਨਿੱਕੀ ਮੋਟੀ ਗੱਲ ਪਾਈ, ਆਪਾਂ ਕਿਉਂ ਸਰਪੰਚ ਨੂੰ ਬੁਲਾਉਣਾ ਵਾ? ਸਰਪੰਚ ਕੋਲ ਤਾਂ ਆਪ ਨਹੀਂ ਫੈਸਲਾ ਹੁੰਦਾ ਘਰ।
ਜਾ ਜਾ ਦੇ ਛਿੱਤਰ ਖਾ ਕੇ ਜਾਣਾ ਈ।
ਘਰ ਦੇ ਫੈਸਲੇ ਜਿਹੜੇ ਨਾ ਅਸੀਂ ਆਪ ਹੀ ਨਿਬੇੜ ਨਿਬੂੜ ਲਿਆ ਕਰਨੇ ਆ। ਜਿਹੜੇ ਨੂਡਲਾਂ ਦੀ ਗੱਲ ਹੈ, ਨੂਡਲ ਮੈਂ ਦਸ ਪੈਕਟ ਲੈ ਕੇ ਆਉਂਗਾ, ਕੋਈ ਗੱਲ ਨਹੀਂ। ਭਾਬੀ ਨੂੰ ਕਹੀ ਦਸ ਦਸ ਪੈਕਟ ਖਾ ਲੈ, ਕੋਈ ਗੱਲ ਨਹੀਂ।
ਨਹੀਂ, ਤੂੰ ਭਾਬੀ ਮੇਰੀ ਸਮ- ਮੇਰੀ ਗੱਲ, ਭਾਬੀ ਡੰਗਰ ਸਮਝੀ, ਦਸ ਪੈਕਟ ਖਾ ਲਈ ਹੈ, ਤੈਨੂੰ ਅਕਲ ਹੀ ਨਹੀਂ ਹੈਗੀ।
ਮੈਂ ਸਰਪੰਚ ਸਾਹਿਬ ਨੂੰ ਫੇਰ ਬੁਲਾਉਂਗਾ।
ਬੁਲਾ ਆ ਸਰਪੰਚ ਸਾਹਿਬ, ਲੜਾਈ ਵੱਧ ਜਾਣੀ ਆ। ਨਹੀਂ, ਦਸ ਪੈਕਟ ਤੂੰ ਵਿਆਹ ਆ ਖਵਾਉਣਾ।
ਆ ਜਾਓ, ਆ ਜਾਓ ਸਰਪੰਚ ਸਾਹਿਬ, ਆ ਜਾਓ।
ਦਸ ਨਹੀਂ, ਇੱਧਰ ਰੱਖੋ।
ਨਾ ਗੱਲ।
ਆਂਦਾ ਦਸ ਪੈਕਟ ਉਹਨੂੰ ਖਵਾ ਦੀ, ਦੱਸ ਉਹ ਡੰਗਰ ਆ। ਸਰਪੰਚ ਸਾਹਿਬ, ਇੱਥੇ ਬੈਠੋ।
ਸਰਪੰਚ ਸਾਹਿਬ, ਮੇਰੀ ਗੱਲ-
ਗਿੱਲੀ ਕੁਰਸੀ ਤੇ ਭਾਈ। ਇਹ ਸਰਪੰਚ ਸਾਹਿਬ, ਫੈਸਲਾ ਹੁਣ ਬਣਦਾ ਜੇ ਕਰਨਾ।
ਸੋਚ ਲਓ ਹੁਣ ਕਰਾਉਣਾ ਫੈਸਲਾ।
ਸਰਪੰਚ ਸਾਹਿਬ
ਕਰਾਉਣਾ। ਅਗਲਾ ਆਂਦਾ ਵੀ ਦਸ ਪੈਕਟ ਮੈਂ ਨਿਊਡਲ ਤੇ ਖਵਾ ਦੂੰ, ਮੈਨੇ ਤਾਨੇ ਮੇਨੇ ਮਾਰਦਾ ਮੈਨੂੰ।
ਸਰਪੰਚ ਸਾਹਿਬ, ਇਹ ਨਿਆਂ ਦੀ ਗੱਲ ਕਰਨ ਲੱਗਾ ਵਾ। ਜੇ ਮੇਰੀ ਵੋਟੀ ਨੇ ਇੱਕ ਪੈਕਟ ਨੂਡਲ ਦਾ ਖਾ ਲਿਆ ਤੇ ਮੈਂ ਇਹਨੂੰ ਕਿਹਾ ਕੋਈ ਗੱਲ ਨਹੀਂ ਵੀਰ ਮੇਰਿਆ, ਦਸ ਪੈਕਟ ਲੈ ਦੂੰਗਾ।
ਦਸ ਕਿਉਂ? ਇਹ ਇਨਸਾਫ ਹੋਇਆ ਹੀ ਨਹੀਂ। ਜੇ ਇੱਕ ਵੋਟੀ ਨੇ ਖਾਦਾ ਇੱਕ, ਤੂੰ ਦਸ ਕਿੱਥੋਂ ਲਿਆ ਦੇ?
ਦਹਾਂ ਦਾ ਨਾਂ ਲਾਉਣ ਡਿਆ ਸਰਪੰਚ ਸਾਹਿਬ।
ਸਰਪੰਚ ਸਾਹਿਬ, ਮੈਂ ਤਾਂ ਖੁਸ਼ੀ ਨਾਲ ਲੈ ਕੇ ਦੇਣ ਲੱਗਾ ਵਾਂ ਕੋਈ, ਮੈਂ ਇਹ ਨਹੀਂ ਕਹਿੰਦਾ ਵੀ ਇਹਦੀ ਵੋਟੀ ਇਹਦੀ ਵੋਟੀ ਜ਼ਿਆਦਾ ਖਾਂਦੀ, ਮੈਂ ਤਾਂ ਕਰਕੇ ਦਸ ਲਿਆ ਕੇ ਦੇਣ ਲੱਗਾ ਵਾਂ।
ਠੀਕ ਹੈ, ਠੀਕ ਹੈ, ਨਿਗਾਹ ਨੂੰ ਕੱਢ ਸਰਪੰਚ ਸਾਹਿਬ ਨੂੰ। ਸਰਪੰਚ ਸਾਹਿਬ, ਅਸੀਂ ਆਪਣੀ ਆਪਣੀ ਲੜਾਈ ਆਪਣੀ ਲੜਾਈ ਕਰ ਲਾਂਗੇ ਪੂਰੀ। <laughs> ਠੀਕ ਹੈ, ਠੀਕ ਹੈ, ਏਦਾਂ ਪੂਰੀ ਪ੍ਰੋਪਰ ਤਰੀਕੇ ਨਾਲ ਸਮਝਾਇਆ ਕਰ।
ਹੁਣ ਗੱਲ ਇਹ ਵੀ ਜੇ ਮੈਂ ਦਸ ਲਿਆ ਕੇ ਦੇਣ ਲੱਗਾ ਨਾ, ਤੂੰ ਕਹਿ ਵੀਰੇ ਪੰਜ ਤੇਰੀ ਵਾਈਫ ਖਾ ਲੂਗੀ, ਪੰਜ ਮੇਰੀ ਵਾਈਫ ਖਾ ਲੂਗੀ।
ਪੰਜ ਤੇਰੀ ਵਾਈਫ ਕਰੂ, ਪੰਜ ਮੇਰੀ ਵਾਈਫ ਖਾ ਲੂਗੀ। ਆਹ ਤੇਰੀ, ਤੂੰ ਨਿਕਲ ਜਾ ਇੱਥੋਂ।